ਪਿਛਲੀਆਂ ਸੀਟ ਬੈਲਟਾਂ ਜਿਹੜੀਆਂ ਅੱਜ ਇਹ ਅਨਾਉਂਸਮੈਂਟ ਕਰਤੀ ਆ ਸਰਕਾਰ ਨੇ ਕਿ ਲਗਾ ਕੇ ਰੱਖਣੀਆਂ, ਬੱਚਿਆਂ ਦੇ ਵੀ ਲਾਓ, ਆਪ ਵੀ ਲਾਓ, ਇਹ ਨਹੀਂ ਲੱਗਣੀਆਂ, ਕਿਉਂਕਿ ਇੱਥੇ ਸਾਰੇ ਕੋਈ MLA ਦਾ ਭਤੀਜਾ, ਕਿਸੇ ਦਾ ਫੁੱਫੜ ਪੁਲਿਸ ਦੇ ਵਿੱਚ ਆ, ਕਿਸੇ ਦਾ ਕੁਛ ਆ, ਕਿਸੇ ਦਾ ਕੁਛ ਆ, ਫੋਨ ਫੱਟ ਦੇਣੀ ਲਾਹ ਕੇ ਤੁਹਾਡੇ ਕੰਨ ਨੂੰ ਲਾ ਦੇਣਾ ਤੇ ਕਿਹੜਾ ਮਾਈ ਦਾ ਲਾਲ ਹੈ ਜਿਹੜਾ ਚਲਾਨ ਕੱਟ ਕੇ ਤੁਹਾਡੇ ਹੱਥ ਦੇ ਵਿੱਚ ਫੜਾ ਦੂ।
ਹੂੰ ਹੂੰ
MLA ਹੋਵੇ ਜਾਂ ਕੋਈ ਮੰਤਰੀ ਹੋਵੇ ਜਾਂ ਕੋਈ ਮੁੱਖ ਮੰਤਰੀ ਹੋਵੇ, ਪਿੱਛੇ ਸੀਟ ਬੈਲਟ ਲਾ ਕੇ ਬੈਠਦਾ।
ਹੂੰ।
ਸਾਡੀਆਂ ਸਰਕਾਰਾਂ ਤਾਂ ਇੱਥੇ ਕਾਨੂੰਨ ਆਪ ਤੁੜਵਾਉਂਦੀਆਂ। ਸਿਆਣੇ ਕਹਿੰਦੇ ਹੁੰਦੇ ਕਿ ਇੱਕ ਹੋਵੇ ਕਮਲਾ ਸਮਝਾਵੇ ਵਿਹੜਾ, ਜਦ ਵਿਹੜਾ ਹੋ ਜੇ ਕਮਲਾ ਤੇ ਸਮਝਾਵੇ ਕਿਹੜਾ।
ਸਮਝਾਵੇ ਕਿਹੜਾ, ਬਿਲਕੁਲ।
ਸਾਡੀ ਇੱਥੇ ਤਾਣੀ ਉਲਝੀ ਪਈ ਹੈ, ਨਾ ਮੂਹਰੇ ਸੀਟ ਬੈਲਟ ਲਾਉਂਦੇ ਆ, ਨਾ ਪਿੱਛੇ ਲਾਉਂਦੇ ਆ, ਤੇ ਭਾਈ ਕੀ ਗੱਲ ਫਿਰ ਕਾਣੀ ਵੰਡ ਤਾਂ ਨਹੀਂ ਚੱਲਣੀ।
ਹੂੰ ਹੂੰ
ਸਾਰੇ ਜਦੋਂ ਬੈਲਟ ਲਾ ਕੇ ਚੱਲਣਗੇ ਤਾਂ ਲੋਕ ਵੀ ਲਾਉਣਗੇ।
ਹੂੰ
ਕਈ ਵਾਰ ਲੋਕ ਇੱਥੋਂ ਤੱਕ ਵੀ ਕਹਿੰਦੇ, ਤੁਸੀਂ ਵੀਡੀਓ ਵਾਇਰਲ ਹੁੰਦੀਆਂ ਨਹੀਂ ਨਾਕੇ ਤੇ ਖੜੇ ਹੋ, ਕਹਿੰਦਾ ਹਾਂ ਦੇਖੋ ਤੇਰੇ ਪੁਲਿਸ ਵਾਲੇ ਤਿੰਨ ਬੈਠੇ ਆ, ਫੜੋ ਇਹਨਾਂ ਦਾ ਵੀ ਕਰੋ ਚਲਾਨ।
ਹੂੰ ਹੂੰ
ਹੁਣ ਪਿਛਲੀ ਸੀਟ ਦੇ ਉੱਪਰ ਬੈਲਟ ਲਗਾਉਣ ਨੂੰ ਕਹਿ ਦਿੱਤਾ ਭਾਈ, ਪਹਿਲਾਂ ਹਾਲੇ ਜਿਹੜੀਆਂ ਮੋਹਰਲੀਆਂ ਸੀਟਾਂ ਉਹਨਾਂ ਦੇ ਉੱਪਰ ਤਾਂ ਤੁਸੀਂ ਬੈਲਟਾਂ ਚੰਗੀ ਤਰ੍ਹਾਂ ਲਗਵਾ ਨਹੀਂ ਸਕੇ।
ਹੂੰ
ਸਾਡੇ ਵਾਲੇ ਸਕੂਟਰੀਆਂ ਦੇ ਮੂਹਰੇ ਨਿਆਣੇ, ਉਹ ਕਾਰਾਂ ਦੇ ਵਿੱਚ ਮੂਹਰੇ ਨਿਆਣੇ ਬਿਠਾ ਲੈਂਦੇ ਆ, ਇੱਥੋਂ ਤੱਕ ਕਈ ਤਾਂ ਡਰਾਈਵਰੀ ਕਰਦੇ ਆ ਮੂਹਰੇ ਨਿਆਣੇ ਨੂੰ ਬਿਠਾ ਕੇ।
ਹੂੰ
ਕਿੱਡਾ ਅਸੀਂ ਖਤਰਿਆਂ ਦੇ ਖਿਡਾਰੀ ਬਣ ਕੇ ਬੈਠੇ ਹੋਏ।
ਜੀ।
ਅਸੀਂ ਸੀਟ ਬੈਲਟ ਲਾਉਣਾ ਆਪਣੀ ਸ਼ਾਨ ਦੇ ਖਿਲਾਫ ਸਮਝਦੇ ਹਾਂ। ਬਾਹਰਲੇ ਮੁਲਕਾਂ ਦੇ ਵਿੱਚ ਇਹ ਜ਼ਰੂਰੀ ਹੈ, ਇਹ ਤੁਹਾਡੀ ਸੁਰੱਖਿਆ ਦੇ ਬਾਅਦ। ਤੁਸੀਂ ਸਾਈਕਲ ਵੀ ਚਲਾਉਂਦੇ ਹੋ ਤਾਂ ਵੀ ਤੁਹਾਨੂੰ ਹੈਲਮਟ ਜ਼ਰੂਰੀ ਆ। ਜਦ ਤੱਕ ਸਾਡੇ ਇੱਥੇ ਵੋਟਾਂ ਦਾ ਲਾਲਚ ਲੀਡਰਾਂ ਨੂੰ ਸਤਾਉਂਦਾ ਰਹੂਗਾ, ਇੱਥੇ ਕੋਈ ਕਾਨੂੰਨ ਪਾਸ ਨਹੀਂ ਹੋਣਾ, ਇੱਥੇ ਸੀਟ ਬੈਲਟਾਂ ਲੱਗਣੀਆਂ ਨਹੀਂ ਹੈਗੀਆਂ।
ਹੂੰ
ਪਰ ਸਾਡੇ ਦੇਖੋ ਇੱਥੇ ਟ੍ਰੈਫਿਕ ਦੇ ਨਿਯਮ ਹੀ ਕੋਈ ਹੈ ਨਹੀਂ, ਤੇ ਜੇਕਰ ਉਹ ਹਮਲੇ ਕੋਈ ਮਾਰਦਾ ਫਿਰ ਲੋਕ ਜਿਹੜੇ ਆ ਉਹ ਆਪਣੇ ਡੰਡਿਆਂ 'ਚ ਝੰਡੇ ਪਾ ਲੈਂਦੇ ਆ, ਜਿੰਦਾਬਾਦ, ਮੁਰਦਾਬਾਦ, ਹਾਏ ਹਾਏ, ਮਰ ਗਏ, ਲੁੱਟ ਗਏ।
ਬਿਲਕੁਲ। ਹੂੰ
ਇੱਥੇ ਕਿਸੇ ਨੂੰ ਕੋਈ ਚੰਗਾ ਕੰਮ ਕਰਨ ਦਿੰਦਾ ਹੀ ਨਹੀਂ।
ਹੂੰ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਪ੍ਰੋਗਰਾਮ ਸਵੇਰੇ ਸਵੇਰੇ ਦਾ ਨਵਾਂ ਐਪੀਸੋਡ ਤੁਸੀਂ ਦੇਖਣ ਜਾ ਰਹੇ ਹੋ। ਇਸ ਪ੍ਰੋਗਰਾਮ ਦੇ ਵਿੱਚ ਹਰ ਰੋਜ਼ ਦੀ ਤਰ੍ਹਾਂ ਬਹੁਤ ਸਾਰੀਆਂ ਗੱਲਾਂ ਬਾਤਾਂ ਅਸੀਂ ਕਰਾਂਗੇ। ਮੈਂ ਹਾਂ ਹਿਨਾ ਕਨੋਜੀਆ, ਮੇਰਾ ਪ੍ਰੋਗਰਾਮ ਦੇ ਵਿੱਚ ਸਾਥ ਦੇਣਗੇ ਚਰਨਜੀਤ ਜੋਗੀ ਜੀ। ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਤਾਂ ਸ਼ੁਕਰੀਆ ਹੈ ਨਾ ਜੀ, ਤੁਹਾਡਾ ਵੀ ਸਵਾਗਤ।
ਮੈਂ ਥੋੜਾ ਲੇਟ ਹੋ ਗਈ ਅੱਜ, ਟ੍ਰੈਫਿਕ ਦੇ ਵਿੱਚ ਫਸ ਗਈ ਸੀ।
ਹਾਂ, ਮੈਂ ਅੱਗੇ ਦੇਖ ਰਿਹਾ ਵੀ ਜਿੱਦਾਂ ਸਮੇਂ ਤੋਂ ਪਹਿਲਾਂ ਆ ਜਾਂਦੇ ਹੁੰਦੇ ਸੀ ਨਾ, ਵੀ ਅੱਜ ਚੱਕਰ ਕੀ ਹੋ ਗਿਆ।
ਆਈ ਨਹੀਂ ਨਾ ਜੀ। ਇੱਕ ਤਾਂ ਮੈਂ ਨਿਕਲੀ ਲੇਟ, ਜਾਗ ਮੇਰੀ ਲੇਟ ਖੁੱਲੀ, ਉਸ ਤੋਂ ਬਾਅਦ ਮੈਂ ਟ੍ਰੈਫਿਕ ਦੇ ਵਿੱਚ ਫਸ ਗਈ, ਟਰੱਕ ਵਿੱਚ ਵਿੱਚ ਵਾੜੀ ਜਾਣ, ਪਿੱਛੋਂ ਗੱਡੀਆਂ, ਹੋਰਨ, ਮੈਂ ਤਾਂ ਪਰੇਸ਼ਾਨ ਹੋ ਗਈ ਅੱਜ ਜੋਗੀ ਜੀ।
ਹੂੰ ਹੂੰ ਦੇਖੋ ਗੱਲ ਇੱਦਾਂ ਹੈ ਨਾ ਜੀ, ਇਹ ਜਿਹੜਾ ਸਾਡਾ ਭਾਰਤ ਮੁਲਕ ਹੈ ਨਾ, ਇੱਥੇ ਲੋਕ ਜਾਮ ਦੇ ਵਿੱਚ ਫਸ ਕੇ ਜਿੰਨਾ ਆਪਣਾ ਵਕਤ ਜ਼ਾਇਆ ਕਰਦੇ ਨੇ, ਜੇਕਰ ਦੇਸ਼ ਦੀਆਂ ਸਰਕਾਰਾਂ ਉਨੇ ਵਕਤ ਨੂੰ ਕਿਤੇ ਦੇਸ਼ ਦੀ ਤਰੱਕੀ ਦੇ ਵਿੱਚ ਹੀ ਲਾ ਲੈਂਦੇ, ਅਸੀਂ ਅਮਰੀਕਾ ਨਾਲੋਂ 10 ਕਦਮ ਅੱਗੇ ਨਿਕਲ ਜਾਣਾ ਸੀ।
ਹੂੰ ਬਿਲਕੁਲ ਸਹੀ ਗੱਲ ਹੈ, ਬਿਲਕੁਲ।
ਪਰ ਸਾਡੇ ਦੇਖੋ ਇੱਥੇ ਟ੍ਰੈਫਿਕ ਦੇ ਨਿਯਮ ਹੀ ਕੋਈ ਹੈ ਨਹੀਂ। ਆਹ ਹੁਣ ਇੱਕ ਨਵਾਂ ਨਵਾਂ ਨਿਯਮ ਘਾੜ ਮਾਰਿਆ ਸਰਕਾਰ ਨੇ ਉਹ ਕਹਿੰਦੇ ਵੀ ਜਿਹੜੇ ਸੀਟਾਂ ਜਿਹੜੀਆਂ ਮਗਰ ਹੁੰਦੀਆਂ ਨਾ ਕਾਰਾਂ ਦੇ ਵਿੱਚ, ਉਹਨਾਂ ਦੇ ਮਗਰ ਵੀ ਬੈਲਟਾਂ ਲਗਾ ਕੇ ਬੰਦੇ ਨੂੰ ਬੈਠਣਾ ਪੈਣਾ।
ਅੱਛਾ। ਚਲੋ ਜੀ, ਹੁਣ ਜਿਹੜੇ ਮਤਲਬ ਪਿੱਛੇ ਬੈਠੂਗੇ ਗੱਡੀ ਦੇ ਸੀਟ ਦੇ ਉੱਤੇ, ਉਹਨਾਂ ਨੂੰ ਵੀ ਬੈਲਟ ਲਗਾਉਣੀ ਪੈਣੀ ਹੈ।
ਹਾਂ, ਵੀ ਜਿਹੜਾ ਬੈਲਟ ਨਹੀਂ ਲਗਾਊਗਾ ਉਹ 'ਤੇ ਫਿਰ ਮਾਮਲਾ ਦਰਜ ਕੀਤਾ ਜਾਊਗਾ, ਉਹਦਾ ਚਲਾਨ ਕੱਟਿਆ ਜਾਊਗਾ।
ਅੱਛਾ, ਪਹਿਲਾਂ ਕਾਹਤੋਂ ਨਹੀਂ ਕੀਤਾ ਫਿਰ?
ਦੇਖੋ, ਗੱਲ ਤਾਂ ਇਹ ਹੈ ਕਿ ਇਹ ਕਾਨੂੰਨ ਕੱਲ੍ਹ ਹੀ ਤਾਂ ਬਣਿਆ ਨਹੀਂ। ਇਹ ਕਾਨੂੰਨ ਕਿਤਾਬਾਂ ਦੇ ਵਿੱਚ ਤਾਂ ਪਤਾ ਨਹੀਂ ਕਦੋਂ ਦਾ ਆ ਤੇ ਲਾਗੂ ਨਹੀਂ ਹੋਇਆ।
ਅੱਛਾ, ਲਾਗੂ ਨਹੀਂ ਸੀ ਹੋਇਆ।
ਦੇਖੋ, ਸਾਡੇ ਇੱਥੇ ਹੈ ਕੀ ਆ, ਕਾਨੂੰਨ ਕੀ ਆ। ਇੱਕ ਬੰਦੇ ਨੇ ਕਾਰ ਲਈ, ਨਵੀਂ ਕਾਰ ਲਈ, ਉਹਨੇ ਆਪਣੇ ਡੈਡੀ ਨੂੰ ਕਿਹਾ ਵੀ ਆ ਜਾ ਡੈਡੀ, ਝੂਟਾ ਲੈਣ ਚੱਲੀਏ।
ਅੱਛਾ, ਠੀਕ ਹੈ।
ਡੈਡੀ ਉਹਦਾ ਵਿਚਾਰਾ ਸਿੱਧਾ ਸਾਦਾ ਮੇਰੇ ਵਰਗਾ ਪੇਂਡੂ ਬੰਦਾ ਬਹਿ ਗਿਆ ਉਹਦੇ ਨਾਲ। ਲਓ ਜੀ, ਉਹ ਬੰਦੇ ਨੇ ਗੱਡੀ ਪਾ ਲਈ ਸੜਕ ਦੇ ਉੱਪਰ, ਅੱਗੇ ਗਿਆ ਤੇ ਚੌਂਕ ਦੇ ਵਿੱਚ ਨਾਕਾ, ਨਾਕੇ ਵਾਲੇ ਨੇ ਹੱਥ ਦੇ ਕੇ ਗੱਡੀ ਖਿਲਾਰ ਲਈ, ਲਾਓ ਸਾਈਡ ਤੇ ਭਾਈ। ਸਾਈਡ ਤੇ ਲਾ ਕੇ ਤੇ ਉਧਰ ਦੂਸਰੇ ਪਾਸੇ ਉਹ ਜਿੱਧਰ ਉਹਦਾ ਬਾਪ ਬੈਠਾ ਸੀ, ਉਧਰਲੇ ਪਾਸੇ ਤਾਕੀ ਦੇ ਵਿੱਚ ਦੀ ਸਿਰ ਜਿਹਾ ਕੱਢ ਕੇ ਪੁਲਿਸ ਮੁਲਾਜ਼ਮ ਪੁੱਛਣ ਲੱਗਾ, ਹਾਂ ਬਈ ਬੈਲਟ ਨਹੀਂ ਲਾਈ? ਉਹ ਫਟਾਫਟ ਉਹਨੂੰ ਕਹਿਣ ਲੱਗਾ, ਕਹਿੰਦਾ ਸ਼ਦਾਈ ਹੋਇਆ, ਮੈਂ ਤੇ ਪਜਾਮਾ ਪਾਇਆ, ਪਜਾਮੇ ਨਾਲ ਵੀ ਕੋਈ ਬੈਲਟ ਲਾਉਂਦਾ?
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਉਹਨੂੰ ਲੱਗਾ ਖਰੇ ਦੂਜੀ ਬੈਲਟ ਦੀ ਗੱਲ ਕਰ ਰਿਹਾ ਪੁਲਸੀਆ।
ਸਾਨੂੰ ਅਵੇਅਰਨੈਸ ਹੀ ਨਹੀਂ ਦਿੱਤੀ ਗਈ।
ਹੂੰ
ਜੇਕਰ ਸਾਨੂੰ ਅਵੇਅਰਨੈਸ ਦਿੱਤੀ ਹੁੰਦੀ, ਕਿਉਂਕਿ ਇਹ ਕਾਨੂੰਨ ਅੱਜ ਨਹੀਂ ਘੜੇ ਲਏ, ਇਹ ਕਾਨੂੰਨ ਪਹਿਲਾਂ ਦੇ ਹੈਗੇ ਕਿਤਾਬਾਂ ਦੇ ਵਿੱਚ। ਸਰਕਾਰ ਨੇ ਕਾਨੂੰਨ ਇਹ ਜਿਹੜੇ ਆ ਹੁਣ ਅੱਜ ਲਾਗੂ ਕਰਨ ਲੱਗ ਪਈ ਹੈ। ਕਿਉਂ ਲਾਗੂ ਕਰਦੀ ਆ? ਅਸੀਂ ਸਿਰ ਤੇ ਹੈਲਮਟ ਲੈਣਾ ਆਪਣੀ ਸ਼ਾਨ ਦੇ ਖਿਲਾਫ ਸਮਝਦੇ ਹਾਂ, ਅਸੀਂ ਸੀਟ ਬੈਲਟ ਲਾਉਣਾ ਆਪਣੀ ਸ਼ਾਨ ਦੇ ਖਿਲਾਫ ਸਮਝਦੇ ਹਾਂ।
ਹੂੰ
ਬਾਹਰਲੇ ਮੁਲਕਾਂ ਦੇ ਵਿੱਚ ਇਹ ਜ਼ਰੂਰੀ ਹੈ, ਇਹ ਤੁਹਾਡੀ ਸੁਰੱਖਿਆ ਦੇ ਵਾਸਤੇ। ਤੁਸੀਂ ਸਾਈਕਲ ਵੀ ਚਲਾਉਂਦੇ ਹੋ ਤਾਂ ਵੀ ਤੁਹਾਨੂੰ ਹੈਲਮਟ ਜ਼ਰੂਰੀ ਆ।
ਬਿਲਕੁਲ।
ਮੋਟਰਸਾਈਕਲ, ਸਕੂਟਰ ਜਾਂ ਕਾਰਾਂ ਜਿਹੜੀਆਂ ਉਹ ਤਾਂ ਬਹੁਤ ਮੰਗਦੀਆਂ ਹੈਗੀਆਂ, ਤੁਹਾਨੂੰ ਪਾਬੰਦੀਆਂ ਲਾਉਂਦੀਆਂ। ਹੁਣ ਸਾਡੇ ਇੱਥੇ ਹੈਲਮਟ ਪਤਾ ਕਿੱਥੇ ਪਾਇਆ ਹੁੰਦਾ ਉਹਨਾਂ ਨੇ? ਬਾਂਹ ਦੇ ਵਿੱਚ, ਤੇ ਮੋਟਰਸਾਈਕਲ ਤੇ ਜਾਣ ਡਏ ਹੁੰਦੇ ਆ, ਜਦੋਂ ਪੁਲਿਸ ਵਾਲਾ ਦੇਖ ਲਿਆ ਉਦੋਂ ਹੈਲਮਟ ਲੈ ਲਿਆ।
ਬਾਂਹ ਦੇ ਵਿੱਚ, ਬਿਲਕੁਲ। ਜਿੱਥੇ ਪੁਲਿਸ ਦੇਖ ਲਈ। ਬਿਲਕੁਲ।
ਕੀ ਗੱਲ ਭਾਈ, ਇਹ ਪੁਲਿਸ ਵਾਲੇ ਨੂੰ ਦਿਖਾਉਣ ਵਾਸਤੇ ਤੁਹਾਡਾ ਹੈਲਮਟ, ਕਿ ਪੁਲਿਸ ਵਾਲੇ ਨੇ ਦੇਖ ਲੈਣਾ ਹਾਂ ਵੀ ਉਹਦੇ ਕੋਲ ਹੈਲਮਟ ਹੈਗਾ, ਇਹਨੂੰ ਜਾਣ ਦਿਓ। ਤੁਹਾਡਾ ਹੈਲਮਟ ਹੈ ਜਾਂ ਤੁਹਾਡਾ ਲਾਇਸੈਂਸ ਹੈ? ਹੈਲਮਟ ਤੁਹਾਡੇ ਸਿਰ ਦੀ ਸੁਰੱਖਿਆ ਵਾਸਤੇ ਹੈ, ਨਾ ਕਿ ਕਿਸੇ ਪੁਲਿਸ ਵਾਲੇ ਨੂੰ ਦਿਖਾਉਣ ਦੇ ਵਾਸਤੇ। ਕਈ ਮੈਂ ਮਾਫੀ ਚਾਹੁੰਦਾ ਆਪਣੇ ਪੱਤਰਕਾਰ ਸਾਡੇ ਭਾਈਚਾਰੇ ਦੇ ਵਿੱਚੋਂ ਵੀ ਕਈ ਲੋਕ ਐਸੇ ਹੈਗੇ ਕਿ ਜਿਹੜੇ ਹੈਲਮਟ ਪਾਉਣਾ, ਸੀਟ ਬੈਲਟ ਲਾਉਣਾ ਆਪਣੀ ਸ਼ਾਨ ਦੇ ਖਿਲਾਫ ਸਮਝਦੇ ਆ।
ਹੂੰ
ਕੀ ਗੱਲ, ਤੁਹਾਡੇ ਸਿਰ ਤੇ ਸੱਟ ਨਹੀਂ ਲੱਗ ਸਕਦੀ? ਤੁਹਾਨੂੰ ਸੀਟ ਬੈਲਟ ਜਦੋਂ ਤੁਸੀਂ ਲਾਈ ਹੋਊਗੀ, ਤੁਹਾਨੂੰ ਸੱਟਾਂ ਚੋਟਾਂ ਤੋਂ ਬਚਾਅ ਦੀ ਜ਼ਰੂਰਤ ਨਹੀਂ?
ਹੂੰ
ਇੱਥੇ ਸਾਡੇ ਹਰ ਇੱਕ ਬੰਦਾ ਜਿਹੜਾ ਆਪੋ ਆਪਣੇ ਰੁਤਬੇ ਦੀ ਕਲਗੀ ਲਾਈ ਫਿਰਦਾ। ਬਾਹਰਲੇ ਮੁਲਕਾਂ ਦੇ ਵਿੱਚ ਤੁਸੀਂ ਚੱਲ ਜਾਓ, ਤੁਸੀਂ ਸੀਟ ਬੈਲਟ ਨਹੀਂ ਲਾਈ, ਤੁਸੀਂ ਹੈਲਮਟ ਨਹੀਂ ਪਾਇਆ, ਤੁਹਾਡਾ ਚਲਾਨ ਹੋ ਜਾਣਾ। ਸਾਡੇ ਇੱਥੇ ਜਦੋਂ ਕਿਤੇ ਕੋਈ ਰੋਕ ਲੈਂਦਾ, ਪਹਿਲਾਂ ਤਾਂ ਵੱਡਾ ਵੱਡਾ ਕਰਕੇ ਗੱਡੀਆਂ ਦੇ ਉੱਪਰ ਹੀ ਕਈ ਕੁਛ ਲਿਖਿਆ ਹੁੰਦਾ, ਕਿਸੇ ਨੇ ਪੁਲਿਸ ਲਿਖਾਇਆ, ਕਿਸੇ ਨੇ ਆਰਮੀ ਲਿਖਾਇਆ, ਕਿਸੇ ਨੇ ਪ੍ਰੈਸ ਲਿਖਾਇਆ, ਕਿਸੇ ਨੇ VIP ਲਿਖਾਇਆ, ਕਿਸੇ ਨੇ ਕੁਛ ਤੇ ਕਿਸੇ ਨੇ ਕੁਛ।
ਹੂੰ VIP ਲਿਖਵਾਇਆ। ਹੂੰ
ਹੁਣ ਉਹ ਸਭ ਤੋਂ ਪਹਿਲਾਂ ਜਦੋਂ ਪੁਲਿਸ ਵਾਲੇ ਨੇ ਰੋਕ ਲਿਆ ਨਾ, ਉਹ ਕੀ ਕਰਦੇ ਆ, ਤੁਹਾਨੂੰ ਕੱਢ ਕੇ ਫੋਨ ਤੁਹਾਡੇ ਕੰਨ ਨੂੰ ਲਾ ਦਿੰਦੇ ਆ।
ਜੇਕਰ ਤਾਂ ਕੋਈ ਚੰਗਾ ਅਸਲੀ ਪੁਲਿਸ ਵਾਲਾ ਹੋਵੇ ਫਿਰ ਤਾਂ ਉਹ ਨਹੀਂ ਮੰਨਦਾ, ਉਹ ਤਾਂ ਚਲਾਨ ਕੱਟ ਦਿੰਦਾ। ਤੇ ਜੇਕਰ ਹੋਵੇ ਉਦਾਂ ਦਾ ਵਿਚਾਰਾ, ਫਿਰ ਉਹ ਕਹਿੰਦਾ ਠੀਕ ਹੈ ਜੀ ਛੱਡ ਦਿੰਦੇ ਆ। ਕਿਉਂ ਭਾਈ, ਕਿਉਂ ਛੱਡ ਦਿੰਦੇ ਇਹਨੂੰ?
ਹੂੰ
ਕੀ ਗੱਲ, ਇਹਨੇ MLA ਦਾ ਫੋਨ ਤੇਰੇ ਕੰਨ ਨੂੰ ਲਾਤਾ ਤਾਂ ਛੱਡ ਦਿੰਦੇ ਆ? MLA ਨੇ ਤੈਨੂੰ ਕਾਨੂੰਨ ਤੋੜਨ ਨੂੰ ਕਹਿਤਾ, ਤੂੰ ਮੰਨ ਗਿਆ? ਸਾਡੇ ਇੱਥੇ ਕਾਨੂੰਨ ਸਖਤੀ ਦੇ ਨਾਲ ਲਾਗੂ ਨਹੀਂ ਹੁੰਦੇ। ਹੁਣ ਪਿਛਲੀ ਸੀਟ ਦੇ ਉੱਪਰ ਬੈਲਟ ਲਗਾਉਣ ਨੂੰ ਕਹਿ ਦਿੱਤਾ ਭਾਈ, ਪਹਿਲਾਂ ਹਾਲੇ ਜਿਹੜੀਆਂ ਮੋਹਰਲੀਆਂ ਸੀਟਾਂ ਉਹਨਾਂ ਦੇ ਉੱਪਰ ਤਾਂ ਤੁਸੀਂ ਬੈਲਟਾਂ ਚੰਗੀ ਤਰ੍ਹਾਂ ਲਗਵਾ ਨਹੀਂ ਸਕੇ।
ਜੀ।
ਤੁਸੀਂ ਸ਼ਹਿਰ ਦੇ ਵਿੱਚ ਨਿਕਲਿਓ, ਤੁਹਾਨੂੰ ਜੇਕਰ 100 ਗੱਡੀ ਤੁਰੀ ਫਿਰਦੀ ਹੈ ਸੜਕਾਂ ਦੇ ਉੱਪਰ, ਤਾਂ ਉਹਨਾਂ ਦੇ ਵਿੱਚੋਂ 80 ਗੱਡੀਆਂ ਐਸੀਆਂ ਮਿਲਣਗੀਆਂ ਜਿਨ੍ਹਾਂ ਦੇ ਮੂਹਰੇ ਡਰਾਈਵਰ ਸੀਟ ਬੈਲਟ ਲਗਾ ਕੇ ਗੱਡੀ ਨਹੀਂ ਚਲਾਉਂਦੇ।
ਹੂੰ, ਹੁੰਦਾ ਇੱਦਾਂ।
ਸੋ ਜੇਕਰ ਸਾਡੇ ਮੁਲਕ ਦੇ ਵਿੱਚ ਕਾਨੂੰਨ ਲੋਕੀ ਨਹੀਂ ਮੰਨਣਾ ਚਾਹੁੰਦੇ ਤਾਂ ਫਿਰ ਤਰੀਕਾ ਕੀ ਹੈ?
ਹੂੰ।
ਹੁਣ ਇਹਨਾਂ ਦੇ ਵਾਸਤੇ ਤਰੀਕਾ ਕੀ ਹੋਣਾ ਚਾਹੀਦਾ? ਹਾਦਸੇ ਇੰਨੇ ਹੋ ਰਹੇ ਨੇ, ਇੰਨੇ ਲੋਕ ਹਾਦਸਿਆਂ ਦੇ ਵਿੱਚ ਮਰ ਰਹੇ ਨੇ, ਪਰ ਫਿਰ ਵੀ ਲੋਕ ਜਿਹੜੇ ਆ ਉਹ ਇਸ ਪਾਸੇ ਨੂੰ ਤੁਰਨ ਦੇ ਲਈ ਤਿਆਰ ਨਹੀਂ। ਹੁਣ ਬੱਚੇ ਆ, ਬੱਚੇ ਜਦੋਂ ਬਾਹਰ ਤੁਸੀਂ ਕਿਸੇ ਗੱਡੀ ਦੇ ਵਿੱਚ ਕੋਈ ਬੱਚਾ ਬਿਠਾਉਣਾ ਹੋਵੇ ਤੇ ਤੁਹਾਨੂੰ ਇੱਕ ਸਪੈਸ਼ਲ ਉਹਦੇ ਵਾਸਤੇ ਇੱਕ ਸੀਟ ਲੈਣੀ ਪੈਂਦੀ ਆ।
ਹੂੰ।
ਉਹ ਸੀਟ ਤੁਸੀਂ ਫਿੱਟ ਕਰਕੇ ਤਾਂ ਹੀ ਬੱਚੇ ਨੂੰ ਬਿਠਾ ਸਕਦੇ ਹੋ, ਬੈਲਟ ਲਗਾ ਕੇ, ਨਹੀਂ ਤਾਂ ਨਹੀਂ ਬਿਠਾ ਸਕਦੇ।
ਹੂੰ।
ਸਾਡੇ ਵਾਲੇ ਸਕੂਟਰੀਆਂ ਦੇ ਮੂਹਰੇ ਨਿਆਣੇ, ਉਹ ਕਾਰਾਂ ਦੇ ਵਿੱਚ ਮੂਹਰੇ ਨਿਆਣੇ ਬਿਠਾ ਲੈਂਦੇ ਆ, ਇੱਥੋਂ ਤੱਕ ਕਈ ਤਾਂ ਡਰਾਈਵਰੀ ਕਰਦੇ ਆ ਮੂਹਰੇ ਨਿਆਣੇ ਨੂੰ ਬਿਠਾ ਕੇ।
ਹੂੰ।
ਕਿੱਡਾ ਅਸੀਂ ਖਤਰਿਆਂ ਦੇ ਖਿਡਾਰੀ ਬਣ ਕੇ ਬੈਠੇ ਹਾਂ ਸਾਡੀ ਪੁਲਿਸ ਵੀ ਦੇਖ ਕੇ ਅੱਖੋਂ ਪਰੋਖੇ ਕਰ ਦਿੰਦੀ ਆ ਕਿ ਪੁਲਿਸ ਵਾਲਿਆਂ ਦੇ ਮੋਹਰ ਦੀ ਕੋਈ ਐਸੀ ਬੀਬੀ ਨਹੀਂ ਨਿਕਲਦੀ ਜਿਹਦੇ ਮੂਹਰੇ ਨਿਆਣਾ ਖੜਾ ਹੁੰਦਾ ਸਕੂਟਰੀ ਤੇ।
ਜੀ। ਹੂੰ।
ਕੀ ਕੋਈ ਬੰਦਾ ਨਹੀਂ ਨਿਕਲਦਾ ਸਕੂਟਰ ਦੇ ਮੂਹਰੇ ਆਪਣਾ ਨਿਆਣਾ ਖੜਾ ਕਰਕੇ? ਕੀ ਉਹ ਕਾਨੂੰਨੀ ਆ?
ਹੂੰ।
ਹੁਣ ਹੋਰ ਪਾਸੇ ਵੀ ਆ ਜਾਈਏ ਆਪਾਂ, ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਕਾਨੂੰਨ ਘੜ ਦਿੱਤਾ ਕਿ ਪਿਛਲੀਆਂ ਸੀਟਾਂ ਦੇ ਉੱਪਰ ਬੈਲਟ ਲਾਓ, ਠੀਕ ਹੈ, ਤੇ 52 ਸਵਾਰੀਆਂ ਤੋਂ ਵੱਧ ਜਿਹੜੀ ਬੱਸਾਂ ਵਾਲਿਆਂ ਨੂੰ ਤੁਸੀਂ ਛੋਟ ਦੇ ਦਿੱਤੀ ਹੈ, ਉਹ ਜਾਇਜ਼ ਆ?
ਹੂੰ।
ਉਹ ਕਾਨੂੰਨ ਦੇ ਵਿੱਚ ਹੈਗਾ?
ਜੀ।
ਸਾਡੀਆਂ ਸਰਕਾਰਾਂ ਤਾਂ ਇੱਥੇ ਕਾਨੂੰਨ ਆਪ ਤੁੜਵਾਉਂਦੀਆਂ। ਜੇਕਰ 52 ਸੀਟਰ ਬੱਸ ਹੈ, ਉਹਦਾ ਮਤਲਬ ਕੀ ਹੋਇਆ?
ਹੂੰ, ਕਿ 52 ਜਣੇ ਹੀ ਬੈਠੂਗੇ, ਉਹ ਤੋਂ ਵੱਧ ਨਹੀਂ।
ਬਿਲਕੁਲ।
ਹੂੰ।
ਤੁਹਾਡੇ ਘਰ ਦੇ ਵਿੱਚ 4 ਕੁਰਸੀਆਂ ਤੇ ਪੰਜਵਾਂ ਕਿੱਥੇ ਬੈਠੂਗਾ?
ਬਿਲਕੁਲ।
ਹੁਣ ਜੇਕਰ 52 ਸੀਟਰ ਬੱਸ ਹੈ ਤਾਂ ਉਹਦੇ ਵਿੱਚ 52 ਬੰਦੇ ਹੀ ਬੈਠਣੇ ਆ, ਡਰਾਈਵਰ ਕੰਡਕਟਰ ਸਮੇਤ।
ਹੂੰ।
ਪਰ ਉੱਥੇ 52 ਦੀ ਜਗ੍ਹਾ ਉੱਥੇ ਜੇਕਰ 100 ਬੰਦਾ ਤੁਸੀਂ ਤੁੰਨ ਕੇ ਲਿਜਾਂਦੇ ਹੋ ਤੇ ਉਹ ਕੀ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਨਹੀਂ ਉਡਾਉਂਦੇ ਤੁਸੀਂ?
ਬਿਲਕੁਲ।
ਜੇਕਰ ਉਹ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾਉਂਦੇ ਆ ਤੇ ਜਿਹੜੇ ਬੰਦੇ ਨੇ 4-5 ਜਣੇ ਨੇ ਕਾਰ ਦੇ ਵਿੱਚ ਜਾਣਾ ਆ, ਤੇ ਜੇਕਰ ਉਹ 7-8 ਜਣੇ ਬਹਿ ਜਾਣ ਫੇਰ ਬਹਿੰਦੇ ਆ, ਬਹਿੰਦੇ ਆ।
ਬਹਿੰਦੇ ਨੇ। ਬਿਲਕੁਲ। ਹੂੰ।
ਹੁਣ ਦੇਖੋ ਤੁਸੀਂ ਕਾਨੂੰਨ ਦੀਆਂ ਧੱਜੀਆਂ ਉਡਾਉਣ ਦੀ ਤਾਂ ਸਰਕਾਰ ਖੁੱਲ੍ਹ ਆਪ ਦੇ ਦਿੰਦੀ ਆ।
ਜੀ।
ਹੁਣ ਜੇਕਰ ਮੰਨ ਲਓ ਹਰ ਇੱਕ ਚੀਜ਼ ਦਾ ਕੰਟਰੋਲ ਹੁੰਦਾ, ਤੁਸੀਂ ਇੱਕ ਹੱਥ ਨਾਲ 10 ਕਿਲੋ ਭਾਰ ਚੱਕ ਸਕਦੇ ਹੋ, ਦੋਨਾਂ ਹੱਥਾਂ ਨਾਲ ਤੁਸੀਂ ਮੰਨ ਲਓ ਜੇ ਇੱਕ ਬਾਂਹ ਕਹਿੰਦੇ ਕਿ ਥੋੜ੍ਹੀ ਜਿਹੀ ਕਮਜ਼ੋਰ ਹੁੰਦੀ ਹੈ, ਉਹ ਨਹੀਂ ਪੂਰਾ ਭਾਰ ਚੱਕਦੀ, ਮੰਨ ਲਓ ਦੋਨਾਂ ਹੱਥਾਂ ਦੇ ਨਾਲ ਤੁਸੀਂ 5-5 ਕਿਲੋ ਭਾਰ ਚੱਕਦੇ ਆ, ਤੁਹਾਨੂੰ 20-20 ਕਿਲੋ ਚੁਕਾ ਦਈਏ ਤੇ ਤੁਸੀਂ ਚੱਕ ਲਓਗੇ?
ਹੂੰ। ਹੂੰ। ਹੂੰ, ਬਿਲਕੁਲ।
ਕੂਹਣੀ ਤੋਂ ਬਾਹਰ ਨਾ ਨਿਕਲੂਗੀ।
ਹੂੰ।
ਇਸੇ ਤਰ੍ਹਾਂ ਹੀ ਜੇਕਰ ਉਹ 52 ਸੀਟਰ ਹੁਣ ਤੁਸੀਂ ਛੋੜ ਦੇ ਦਿੱਤੀ ਆ ਕਿ ਭਾਈ ਬਿਠਾ ਲਓ ਜਿੰਨੀਆਂ ਮਰਜ਼ੀ, ਛੱਤ ਤੇ ਵੀ ਬਿਠਾ ਲਓ, ਪਰ ਸਾਡੇ ਨਾਲ ਨਾਰਾਜ਼ ਨਾ ਹੋਇਓ, ਵੋਟਾਂ ਸਾਨੂੰ ਹੀ ਪਾਇਓ।
ਹੂੰ। ਹੂੰ। ਜੀ।
ਜਦ ਤੱਕ ਸਾਡੇ ਇੱਥੇ ਵੋਟਾਂ ਦਾ ਲਾਲਚ ਲੀਡਰਾਂ ਨੂੰ ਸਤਾਉਂਦਾ ਰਹੂਗਾ, ਇੱਥੇ ਕੋਈ ਕਾਨੂੰਨ ਪਾਸ ਨਹੀਂ ਹੋਣਾ।
ਹੂੰ।
ਇੱਥੇ ਸੀਟ ਬੈਲਟਾਂ ਲੱਗਣੀਆਂ ਨਹੀਂ ਹੈਗੀਆਂ, ਜੋ ਮਰਜ਼ੀ ਤੁਸੀਂ ਕਾਗਜ਼ਾਂ ਦੇ ਵਿੱਚ ਕਰੀ ਜਾਓ। ਇੱਥੇ ਤਾਂ ਜਿਹੜੇ ਕਾਨੂੰਨ ਆ, ਜਦੋਂ ਵੀ ਘੜੇ ਜਾਂਦੇ ਆ, ਦੂਸਰੇ ਦਿਨ ਮੁਜ਼ਾਹਰੇ ਹੋਣ ਲੱਗ ਪੈਂਦੇ ਆ।
ਬਿਲਕੁਲ।
ਹੁਣ ਪਿਛਲੇ ਜਿਹਨਾਂ ਨੇ ਸੀਟ ਬੈਲਟਾਂ ਲਾਉਣੀਆਂ, ਉਹ ਕਿਉਂ ਨਹੀਂ ਬੋਲਣਗੇ?
ਹੂੰ।
ਉਹ ਤਾਂ ਨਹੀਂ ਬੋਲਣਗੇ ਕਿਉਂਕਿ ਉਹਨਾਂ ਦੀ ਆਪਸ ਵਿੱਚ ਕੋਈ ਯੂਨਿਟੀ ਹੈ ਨਹੀਂ।
ਹੂੰ।
ਸਰਕਾਰ ਜਿਹੜਾ ਵੀ ਕਾਨੂੰਨ ਬਣਾਉਂਦੀ ਹੈ, ਉਹ ਲਾਗੂ ਹੋਣਾ ਚਾਹੀਦਾ ਇਨ ਬਿਨ।
ਹੂੰ।
ਕਾਨੂੰਨ ਸਾਰੇ ਹੀ ਚੰਗੇ ਆ, ਇੱਕਾ ਦੁੱਕਾ ਨੂੰ ਛੱਡ ਕੇ, ਪਰ ਉਹਨਾਂ ਕਾਨੂੰਨਾਂ ਨੂੰ ਇੰਪਲੀਮੈਂਟ ਨਹੀਂ ਕੋਈ ਕਰਦਾ।
ਹੂੰ। ਜੀ।
ਹੁਣ ਸਾਡੇ ਕਾਨੂੰਨ ਜਿਹੜੇ ਆ, ਇੱਕ ਹੋਰ ਤੁਹਾਨੂੰ ਮੈਂ ਗੱਲ ਦੱਸਦਾ, ਆਪਾਂ ਬਾਹਰਲੇ ਮੁਲਕਾਂ ਦੀ ਗੱਲ ਕਰਨੀ ਆ, ਉਹ ਤਾਂ ਬਹੁਤ ਦੂਰ ਦੀ ਗੱਲ ਆ।
ਹੂੰ।
ਪੰਜਾਬ ਦਾ ਬੰਦਾ ਆਪਣੀ ਕਾਰ ਲੈ ਕੇ ਚੰਡੀਗੜ੍ਹ ਜਾਂਦਾ,
ਹੂੰ।
ਇੱਥੇ ਭੂਤ ਹੁੰਦਾ, ਉੱਥੇ ਬੰਦਾ ਬਣ ਜਾਂਦਾ।
ਜੀ।
ਇਹ ਕਿਉਂ ਬਈ?
ਹੂੰ।
ਕਿਉਂਕਿ ਉੱਧਰ ਜੁੱਤੀ ਫਿਰਦੀ ਆ, ਉੱਧਰ ਸਖਤੀ ਆ, ਉੱਧਰ ਕੋਈ ਮਾਮਾ, ਚਾਚਾ, ਤਾਇਆ, ਭਤੀਜਾ, ਮਾਸੜ, ਫੁੱਫੜ, ਚਾਹੇ ਪੁਲਿਸ ਦੇ ਵਿੱਚ ਵੀ ਲੱਗਾ ਹੋਵੇ, ਉੱਥੇ ਕੰਮ ਨਹੀਂ ਆਉਂਦਾ।
ਬਿਲਕੁਲ ਸਖਤੀ ਹੈ ਉੱਧਰ। ਹੂੰ। ਜੀ। ਹੂੰ। ਉੱਥੇ ਤਾਂ ਥਾਂ ਥਾਂ ਤੇ ਨਾਕੇ ਵੀ ਨਹੀਂ ਲੱਗੇ ਹੁੰਦੇ, ਉੱਥੇ ਤਾਂ ਸਿਰਫ ਕੈਮਰੇ ਲੱਗੇ ਨੇ, ਤੁਹਾਡੇ ਘਰੇ ਆਪਣੇ ਆਪ ਚਲਾਨ ਜਿਹੜਾ ਉਹ ਪੁੱਜ ਜਾਣਾ।
ਹਾਂ, ਤੇ ਜੇਕਰ ਨਾਕਿਆਂ 'ਤੇ ਵੀ ਕੋਈ ਖੜਾ ਤੁਹਾਨੂੰ ਰੋਕ ਲੈਂਦਾ, ਫਿਰ ਤੁਹਾਨੂੰ ਛੱਡਦਾ ਨਹੀਂ, ਉਹ ਫਰਲਾ ਕੱਟ ਕੇ ਤੁਹਾਡੇ ਹੱਥ ਦੇ ਵਿੱਚ ਫੜਾਉਂਦਾ।
ਹੂੰ। ਛੱਡਦਾ ਨਹੀਂ, ਬਿਲਕੁਲ। ਹੂੰ।
ਹੁਣ ਸਾਡੇ ਇੱਥੇ ਪੰਜਾਬ ਦੇ ਵਿੱਚ ਜਣਾ ਖਣਾ ਤਾਂ ਲੀਡਰ ਆ, ਜਣਾ ਖਣਾ ਇੱਥੇ ਆਪਣੇ ਆਪ ਨੂੰ ਮੁੱਖ ਮੰਤਰੀ ਤੋਂ ਘੱਟ ਸਮਝਦਾ ਨਹੀਂ।
ਹੂੰ।
ਤੇ ਜੇਕਰ ਹਰ ਇੱਕ ਬੰਦੇ ਦਾ ਐਟੀਟਿਊਡ ਇਹੋ ਹੀ ਆ, ਤੇ ਫਿਰ ਤੁਸੀਂ ਚਲਾਨ ਕਿਹਦੇ ਕੱਟ ਲਓਗੇ, ਸਜ਼ਾ ਕਿਹਨੂੰ ਦੇ ਲਓਗੇ?
ਹੂੰ। ਜੀ। ਹੂੰ।
ਜੇਕਰ ਗਲਤੀ ਦੀ ਸਜ਼ਾ ਨਾ ਦਿੱਤੀ ਜਾਵੇ ਤੇ ਵਾਰ-ਵਾਰ ਬੰਦਾ ਗਲਤੀਆਂ ਕਰਦਾ ਰਵੇ, ਤਾਂ ਗਲਤੀ ਗੁਨਾਹ ਬਣ ਜਾਂਦੀ ਹੈ।
ਹੂੰ।
ਇਹ ਗੁਨਾਹ ਹੋਣੇ ਆ।
ਹੂੰ।
ਪਿਛਲੀਆਂ ਸੀਟ ਬੈਲਟਾਂ ਜਿਹੜੀਆਂ ਅੱਜ ਇਹ ਅਨਾਉਂਸਮੈਂਟ ਕਰਤੀ ਆ ਸਰਕਾਰ ਨੇ ਕਿ ਲਗਾ ਕੇ ਰੱਖਣੀਆਂ, ਬੱਚਿਆਂ ਦੇ ਵੀ ਲਾਓ, ਆਪ ਵੀ ਲਾਓ, ਇਹ ਨਹੀਂ ਲੱਗਣੀਆਂ, ਇਹ ਨਹੀਂ ਕੰਮ ਇੱਥੇ ਚੱਲਣੇ।
ਹੂੰ। ਹੂੰ।
ਕਿਉਂ? ਕਿਉਂਕਿ ਇੱਥੇ ਸਾਰੇ ਕੋਈ MLA ਦਾ ਭਤੀਜਾ, ਕਿਸੇ ਦਾ ਫੁੱਫੜ ਪੁਲਿਸ ਦੇ ਵਿੱਚ ਆ, ਕਿਸੇ ਦਾ ਕੁਛ ਆ, ਕਿਸੇ ਦਾ ਕੁਛ ਆ, ਫੋਨ ਫੱਟ ਦੇਣੀ ਲਾ ਕੇ ਤੁਹਾਡੇ ਕੰਨ ਨੂੰ ਲਾ ਦੇਣਾ, ਤੇ ਕਿਹੜਾ ਮਾਈ ਦਾ ਲਾਲ ਹੈ ਜਿਹੜਾ ਚਲਾਨ ਕੱਟ ਕੇ ਤੁਹਾਡੇ ਹੱਥ ਦੇ ਵਿੱਚ ਫੜਾ ਦੂ?
ਹੂੰ। ਸਿਫਾਰਿਸ਼ ਚੱਲਦੀ ਹੈ ਤਾਂ ਹੀ ਆ ਸਭ ਕੁਝ ਹੁੰਦਾ ਹੈ। ਜੇਕਰ ਪੁਲਿਸ ਵਾਲੇ ਵੀ ਸਖਤ ਹੋ ਜਾਣ, ਫਿਰ ਮੈਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਲੋਕ ਵੀ ਸੁਧਰ ਜਾਣਗੇ।
ਪੁਲਿਸ ਵਾਲੇ ਵਿਚਾਰੇ ਕਰਨਗੇ ਕੀ?
ਹੂੰ।
ਉਹ ਸਖਤ ਹੋ ਜਾਣ। ਇੱਕ ਚੌਂਕ ਦੇ ਵਿੱਚ ਖੜਾ ਸਿਪਾਹੀ ਜੇਕਰ ਤੁਹਾਡਾ ਚਲਾਨ ਕੱਟ ਦਿੰਦਾ ਹੈ ਤੇ ਮਗਰੋਂ ਆਇਆ ਫੋਨ ਉਹਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦਾ ਹੈ, ਉਹ ਸਿਪਾਹੀ ਵਿਚਾਰਾ ਕੀ ਕਰੂਗਾ?
ਕਿ ਤੂੰ ਕਿਵੇਂ ਕਰ ਦਿੱਤਾ, ਤੂੰ ਕਿਵੇਂ ਕਰ ਦਿੱਤਾ, ਇਹ ਤਾਂ ਮੇਰਾ ਕਰੀਬੀ ਸੀ।
ਹਾਂ, ਇਹ ਜਿਹੜੀਆਂ ਚੀਜ਼ਾਂ ਇੱਥੇ ਸਾਡੇ ਮੁਲਕ ਦੇ ਵਿੱਚ ਵਾਪਰ ਰਹੀਆਂ, ਦੁਬਈ ਵਰਗਾ ਮੁਲਕ ਕਾਮਯਾਬ ਇਸੇ ਕਰਕੇ ਆ ਕਿਉਂਕਿ ਉੱਥੇ ਦੀ ਪੁਲਿਸ ਜਿਹੜੀ ਹੈ ਉਹਦੇ ਕੋਲ ਆਪ ਹੀ ਮੈਜਿਸਟ੍ਰੇਟੀ ਅਧਿਕਾਰ ਹੈਗੇ ਆ।
ਬਿਲਕੁਲ। ਵੱਡੇ ਵੱਡੇ ਲੀਡਰਾਂ ਦੇ ਫੋਨ ਆ ਜਾਂਦੇ ਨੇ। ਹੂੰ। ਹੂੰ।
ਉਹ ਪੁਲਿਸ ਵਾਲਾ ਹੀ ਵਕੀਲ ਹੈ, ਪੁਲਿਸ ਵਾਲਾ ਹੀ ਜੱਜ ਆ, ਪੁਲਿਸ ਵਾਲਾ ਹੀ ਸਭ ਕੁਛ ਆ।
ਹੂੰ।
ਹੁਣ ਤਾਂ ਕਿਸੇ ਦਾ ਫੋਨ ਆਉਣਾ ਤੇ ਉੱਥੇ ਫਿਰ ਮਾਫੀ ਮੁਸ਼ਕਿਲ, ਮੁਖਾਲਫਾ ਲਾਜ਼ਮ।
ਹੂੰ। ਜੀ, ਬਿਲਕੁਲ।
ਤੇ ਸਾਡੇ ਇੱਥੇ ਸਾਡੇ ਇੱਥੇ ਨਾਲ ਦੀ ਨਾਲ ਫੋਨ ਚੱਲ ਜਾਂਦੇ ਆ। ਸਿਆਣੇ ਕਹਿੰਦੇ ਹੁੰਦੇ ਕਿ ਇੱਕ ਹੋਵੇ ਕਮਲਾ ਸਮਝਾਵੇ ਵਿਹੜਾ, ਜਦ ਵਿਹੜਾ ਹੋ ਜੇ ਕਮਲਾ ਤੇ ਸਮਝਾਵੇ ਕਿਹੜਾ?
ਸਮਝਾਵੇ ਕਿਹੜਾ, ਬਿਲਕੁਲ।
ਸਾਡੀ ਇੱਥੇ ਤਾਣੀ ਉਲਝੀ ਪਈ ਹੈ। ਇਸ ਉਲਝੀ ਹੋਈ ਤਾਣੀ ਨੂੰ ਸਾਨੂੰ ਹੁਣ ਸੁਲਝਾਉਣ ਦੇ ਵਾਸਤੇ ਬਹੁਤ ਵੱਡੇ ਪੱਧਰ ਤੇ ਹੰਭਲੇ ਮਾਰਨੇ ਪੈਣਗੇ, ਤੇ ਜੇਕਰ ਉਹ ਹੰਭਲੇ ਕੋਈ ਮਾਰਦਾ ਫਿਰ ਲੋਕ ਜਿਹੜੇ ਆ ਉਹ ਆਪਣੇ ਡੰਡਿਆਂ 'ਚ ਝੰਡੇ ਪਾ ਲੈਂਦੇ ਆ, ਜਿੰਦਾਬਾਦ, ਮੁਰਦਾਬਾਦ, ਹਾਏ ਹਾਏ, ਮਰ ਗਏ, ਲੁੱਟ ਗਏ।
ਹੂੰ
ਇੱਥੇ ਕਿਸੇ ਨੂੰ ਕੋਈ ਚੰਗਾ ਕੰਮ ਕਰਨ ਦਿੰਦਾ ਹੀ ਨਹੀਂ।
ਹੂੰ
ਨਾ ਤਾਂ ਪੁਲਿਸ ਨੂੰ ਕੋਈ ਚੰਗਾ ਕੰਮ ਕਰਨ ਦੇਵੇ, ਨਾ ਸਰਕਾਰ ਨੂੰ ਕੋਈ ਚੰਗਾ ਕੰਮ ਕਰਨ ਦੇਵੇ, ਨਾ ਕਾਨੂੰਨ ਨੂੰ ਚੰਗਾ ਕੰਮ ਕਰਨ ਦੇਵੇ। ਕਹਿਣ ਦਾ ਮਤਲਬ ਇੱਥੇ ਇਹ ਆ ਕਿ ਲੋਕ ਕਹਿੰਦੇ ਆ ਕਿ ਇੱਥੇ ਜੰਗਲ ਰਾਜ ਰਵੇ।
ਬਿਲਕੁਲ, ਲੋਕਾਂ ਦੀ ਸਿਹਤ ਸੁਰੱਖਿਆ ਵਾਸਤੇ ਹੀ ਆ ਸਾਰੇ ਫੈਸਲੇ ਜਿਹੜੇ ਨੇ ਉਹ ਲਏ ਗਏ ਸੀ, ਉਹਨਾਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦਿਆਂ ਹੋਏ, ਕਿਉਂਕਿ ਬਹੁਤ ਸਾਰੇ ਸੜਕੀ ਹਾਦਸੇ ਵਾਪਰ ਰਹੇ ਸੀ।
ਜੀ।
ਬਹੁਤ ਵਾਰ ਇਦਾਂ ਹੁੰਦਾ ਸੀ ਕਿ ਜਿਹੜੇ ਲੋਕਾਂ ਨੇ ਪਿੱਛੇ ਵਾਲੀ ਸੀਟ ਬੈਲਟ ਨਹੀਂ ਸੀ ਲਗਾਈ ਹੁੰਦੀ, ਉਹਨਾਂ ਦੀ ਵੀ ਮੌਤ ਹੋ ਜਾਂਦੀ ਸੀ।
ਆਹ ਲਓ ਹੁਣ ਗੱਲ ਸੁਣੋ ਤੁਸੀਂ ਜਿਹੜੀ ਆ ਗੱਲ ਕੀਤੀ ਆ।
ਹੂੰ
ਸਾਡੇ ਪੰਜਾਬ ਦੀ ਸਭ ਤੋਂ ਮਹਿਨਾਜ਼ ਹਸਤੀ ਕਲਾਕਾਰੀ ਦੇ ਖੇਤਰ ਦੇ ਵਿੱਚ ਮਰਹੂਮ ਜਸਪਾਲ ਭੱਟੀ ਜੀ, ਸੜਕ ਹਾਦਸੇ ਦੇ ਵਿੱਚ ਉਹਨਾਂ ਦੀ ਮੌਤ ਹੁੰਦੀ ਆ।
ਹੂੰ ਅੱਛਾ।
ਪਿਛਲੀ ਸੀਟ ਤੇ ਬੈਠੇ ਹੋਏ ਸੀ, ਬੈਲਟ ਨਹੀਂ ਸੀ ਲੱਗੀ ਹੋਈ, ਉਹ ਜਹਾਨੋਂ ਕੂਚ ਕਰ ਗਏ।
ਹੂੰ ਹੂੰ
ਐਡਾ ਵੱਡਾ ਫਨਕਾਰ ਕਿ ਜਿਸ ਨੇ ਖੂਬਸੂਰਤ ਤਰੀਕੇ ਤੇ ਸਲੀਕੇ ਦੇ ਨਾਲ ਮਜ਼ਾਹੀਆ ਜਗਤ ਦੇ ਵਿੱਚ, ਕਾਮੇਡੀ ਦੇ ਖੇਤਰ ਦੇ ਵਿੱਚ ਐਸੇ ਐਸੇ ਸਟਾਇਰ ਕੀਤੇ ਕਿ ਉਹ ਇੱਕ ਨਿੱਕੀ ਜਿਹੀ ਗਲਤੀ ਕਾਰਨ ਇਸ ਫਾਨੀ ਜਹਾਨ ਤੋਂ ਰੁਖਸਤ ਹੋ ਗਿਆ।
ਹੂੰ
ਕਿਉਂ?
ਹੂੰ ਹੂੰ ਹੂੰ
ਸੀਟ ਬੈਲਟ ਨਹੀਂ ਸੀ ਲੱਗੀ ਹੋਈ, ਬੈਠਾ ਪਿੱਛੇ ਸੀ। ਪਿੱਛੇ ਬੈਠਣ ਵਾਲੇ ਬੰਦੇ ਇਹ ਮਤ ਸਮਝਣ ਕਿ ਉਹ ਸੁਰੱਖਿਅਤ ਨੇ।
ਹੂੰ
ਗੱਲਾਂ ਅਸੀਂ ਸਾਰੇ ਕਰਦੇ ਹਾਂ, ਪਰ ਅੱਜ ਇੱਥੇ ਆਪਣੇ ਇਸ ਚੈਨਲ ਤੋਂ ਵੀ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ, ਭਾਈ ਚਾਹੇ ਤੁਸੀਂ ਬੈਠੇ ਹੋ ਮੂਹਰੇ, ਚਾਹੇ ਤੁਸੀਂ ਬੈਠੇ ਹੋ ਮਗਰ, ਸੀਟ ਬੈਲਟ ਲਾਜ਼ਮੀ ਆ।
ਜੀ, ਹੂੰ
ਸੀਟ ਬੈਲਟ ਨਾ ਤਾਂ ਚਲਾਨ ਤੋਂ ਬਚਣ ਦੇ ਲਈ ਹੈ, ਨਾ ਪੁਲਿਸ ਵਾਲਿਆਂ ਨੂੰ ਦਿਖਾਉਣ ਦੇ ਲਈ ਹੈ, ਨਾ ਸਿਰਫ ਨਾਕਾ ਟੱਪਣ ਦੇ ਲਈ ਹੈ।
ਹੂੰ ਜੀ।
ਸੀਟ ਬੈਲਟ ਸਿਰਫ ਤੁਹਾਡੇ ਵਾਸਤੇ ਹੈ।
ਹੂੰ
ਇੱਕ ਗੱਡੀ 80 ਦੀ ਸਪੀਡ ਨਾਲ ਜਾ ਰਹੀ ਹੈ, ਜੇਕਰ ਉਹਦੇ ਮੂਹਰੇ ਕੁਛ ਵੱਜ ਜਾਵੇ, ਜਿਹੜਾ ਬੰਦਾ ਅੰਦਰ ਬੈਠਾ ਹੈ, ਜੇਕਰ ਉਹਦੇ ਸੀਟ ਬੈਲਟ ਨਹੀਂ ਲੱਗੀ ਤਾਂ ਉਹ 160 ਦੀ ਸਪੀਡ ਦੇ ਨਾਲ ਸ਼ੀਸ਼ੇ ਦੇ ਵਿੱਚੋਂ ਦੀ ਬਾਹਰ ਨਿਕਲ ਕੇ ਜਾਂਦਾ।
ਹੂੰ
ਇਸ ਕਰਕੇ ਸੀਟ ਬੈਲਟ ਹੁੰਦੀ ਆ ਕਿ ਭਾਈ ਜਦੋਂ ਕੋਈ ਹਾਦਸਾ ਹੋਵੇ ਜਾਂ ਪਿੱਛੋਂ ਕੋਈ ਗੱਡੀ ਮਾਰ ਦੇਵੇ ਤੇ ਤੁਸੀਂ ਉਹ ਜ਼ਿਆਦਾ ਸਪੀਡ ਦੇ ਨਾਲ ਬਾਹਰ ਨਾ ਨਿਕਲ ਕੇ ਜਾਵੋ, ਤੁਹਾਡੀ ਜਾਨ ਬਚ ਜਾਵੇ।
ਹੂੰ ਹੂੰ ਹੂੰ
ਦੇਖੋ, ਇਹ ਪਰਮਾਤਮਾ ਦੇ ਹੱਥ ਵੱਸ ਹੈ, ਜਿੰਨੇ ਸਵਾਸ ਆ, ਜਿੰਨੀ ਸਵਾਸਾਂ ਦੀ ਪੂੰਜੀ ਭੋਗਣੇ ਉਨੇ ਹੀ ਹੈ, ਪਰ ਸਾਡੇ ਹੱਥ ਸੁਰੱਖਿਆ ਦੇ ਜੇਕਰ ਸਾਧਨ ਹੈਗੇ ਆ ਤਾਂ ਉਹਦੇ ਵਿੱਚ ਕੁਤਾਹੀ ਕਿਉਂ ਵਰਤਣੀ?
ਹੂੰ ਹੂੰ
ਹੈਲਮਟ ਤੁਹਾਡੇ ਵਾਸਤੇ ਆ, ਪੁਲਿਸ ਵਾਲਿਆਂ ਵਾਸਤੇ ਨਹੀਂ, ਤੁਹਾਡਾ ਟੋਟਰੂ ਬਚਾਉਣ ਦੇ ਲਈ ਹੈ।
ਹੂੰ
ਜੇਕਰ ਤੁਸੀਂ ਆਪਣੇ ਘਰੋਂ ਹੈਲਮਟ ਲੈ ਕੇ ਨਿਕਲਦੇ ਹੋ ਤੇ ਨਾ ਕਿਸੇ ਨੇ ਤੁਹਾਨੂੰ ਮਾੜਾ ਕਹਿਣਾ, ਨਾ ਚੰਗਾ ਕਹਿਣਾ।
ਜੇਕਰ ਕਿਤੇ ਰੱਬ ਨਾ ਕਰੇ ਕਿਤੇ ਤੁਸੀਂ ਰਸਤੇ ਦੇ ਵਿੱਚ ਜਾਂਦੇ ਟਾਇਰ ਹੀ ਸਲਿੱਪ ਕਰ ਗਿਆ, ਤੁਸੀਂ ਸੜਕ ਤੇ ਡਿੱਗ ਜਾਂਦੇ ਹੋ, ਹੈਲਮਟ ਥੱਲੇ ਵੱਜਦਾ, ਤੁਹਾਡਾ ਸਿਰ ਬਚਦਾ। ਤੇ ਜੇਕਰ ਤੁਸੀਂ ਇਹ ਅਣਗਹਿਲੀਆਂ ਕਰਦੇ ਰਹੋਗੇ ਤਾਂ ਸੜਕ ਹਾਦਸਿਆਂ ਦੇ ਵਿੱਚ ਜਿੰਨੀਆਂ ਮੌਤਾਂ ਸਾਡੇ ਹੋ ਗਈਆਂ, ਉਨੀਆਂ ਤੇ ਅੱਤਵਾਦ ਦੇ ਸਮੇਂ ਦੇ ਦੌਰਾਨ ਨਹੀਂ ਸੀ ਹੋਈਆਂ।
ਬਿਲਕੁਲ, ਸੜਕੀ ਹਾਦਸੇ ਕਰਕੇ ਹੀ ਬਹੁਤ ਸਾਰੀਆਂ ਮੌਤਾਂ ਹੋ ਰਹੀਆਂ ਨੇ। ਇਸੇ ਕਰਕੇ ਹੁਣ ਪੰਜਾਬ ਦੇ ਵਿੱਚ ਵੀ, ਸੂਬੇ ਦੇ ਵਿੱਚ ਵੀ ਇਹ ਕਾਨੂੰਨ ਜਿਹੜਾ ਸੀਗਾ ਉਹ ਲਾਗੂ ਕੀਤਾ ਗਿਆ। ਨਵੇਂ ਟ੍ਰੈਫਿਕ ਰੂਲਸ ਆਪਾਂ ਇਸ ਨੂੰ ਕਹਿ ਸਕਦੇ ਹਾਂ। ਲੋਕਾਂ ਦੀ ਸੁਰੱਖਿਆ ਦੇ ਮੱਦੇਨਜ਼ਰ ਜੋ ਹੈ ਉਸ ਨੂੰ ਰੱਖਦੇ ਹੋਏ ਜਿਹੜੇ ਰੂਲਸ ਸੀਗੇ ਉਹ ਪਾਸ ਕੀਤੇ ਗਏ ਕਿ ਹੁਣ ਜੇਕਰ ਕੋਈ ਵੀ ਗੱਡੀ ਦੀ ਪਿਛਲੇ ਵਾਲੀ ਸੀਟ ਤੇ ਵੀ ਬਹਿੰਦਾ, ਭਾਵੇਂ ਦੋ ਜਣੇ ਬੈਠਣ, ਉਹਨਾਂ ਨੂੰ ਸੀਟ ਬੈਲਟ ਜਿਹੜੀ ਹੈ ਉਹ ਲਗਾਉਣੀ ਹੀ ਪੈਣੀ ਹੈ।
ਜੀ, ਔਰ ਨਾਲ ਦੀ ਨਾਲ ਸਰਕਾਰ ਦੀਆਂ ਅੱਖਾਂ ਥੋੜ੍ਹੇ ਜਿਹੇ ਖੋਲ੍ਹ ਦਈਏ। ਜਿਹੜੇ ਸਰਕਾਰੀ ਬੱਸਾਂ ਵਾਲੇ ਆ
ਜੀ,
ਜਿਹੜੇ ਪੁਲਿਸ ਵਾਲੇ ਆ, ਪੁਲਿਸ ਵਾਲਿਆਂ ਦੀਆਂ ਵੀ ਗੱਡੀਆਂ ਚੱਲਦੀਆਂ।
ਹੂੰ
ਹੁਣ ਤਾਂ ਵੱਡੀਆਂ ਸੁੱਖ ਨਾਲ ਲੈ ਕੇ ਦਿੱਤੀਆਂ ਮੁੱਖ ਮੰਤਰੀ ਸਾਹਿਬ ਨੇ, ਕਹਿੰਦੇ 37 37 38 38 ਲੱਖ ਦੀ ਗੱਡੀ ਆ, ਮਗਰ ਉਹਨਾਂ ਦੇ ਵੀ ਮੁਲਾਜ਼ਮ ਬੈਠੇ ਹੁੰਦੇ ਆ, ਮੂਹਰੇ ਵੀ ਚਲਾਉਣ ਵਾਲੇ ਹੁੰਦੇ ਆ।
ਹੂੰ ਹੂੰ
ਕਿਸੇ SHO ਦੀ ਗੱਡੀ, ਕਿਸੇ ਜੱਜ ਦੀ ਗੱਡੀ, ਕਿਸੇ ਵਕੀਲ ਦੀ ਗੱਡੀ, ਕਿਸੇ ਕੋਈ ਹੋਰ ਅਹੁਦੇਦਾਰ ਦੀ ਗੱਡੀ, ਕੋਈ MLA ਹੋਵੇ ਜਾਂ ਕੋਈ ਮੰਤਰੀ ਹੋਵੇ ਜਾਂ ਕੋਈ ਮੁੱਖ ਮੰਤਰੀ ਹੋਵੇ, ਪਿੱਛੇ ਸੀਟ ਬੈਲਟ ਲਾ ਕੇ ਬੈਠਦਾ।
ਹੂੰ ਜੀ।
ਨਾ ਮੂਹਰੇ ਸੀਟ ਬੈਲਟ ਲਾਉਂਦੇ ਆ, ਨਾ ਪਿੱਛੇ ਲਾਉਂਦੇ ਆ। ਤੇ ਭਾਈ ਕੀ ਗੱਲ ਫਿਰ ਕਾਣੀ ਵੰਡ ਤਾਂ ਨਹੀਂ ਚੱਲਣੀ?
ਲੋਕਾਂ ਦੇ ਲਈ ਨਹੀਂ, ਸਿਰਫ ਆਪਣੇ ਉੱਤੇ ਵੀ ਲਾਗੂ ਕਰੋ।
ਇਹ ਔਰੋਂ ਕੋ ਨਸੀਹਤ ਖੁਦ ਮੀਆਂ ਫਜ਼ੀਹਤ, ਇਦਾਂ ਨਹੀਂ ਚੱਲਣਾ।
ਬਿਲਕੁਲ।
ਕਾਨੂੰਨ ਹੋਵੇ ਤਾਂ ਸਾਰਿਆਂ ਦੇ ਵਾਸਤੇ ਇੱਕ ਹੋਵੇ।
ਜੀ।
ਸਾਰੇ ਜਦੋਂ ਬੈਲਟ ਲਾ ਕੇ ਚੱਲਣਗੇ ਤਾਂ ਲੋਕ ਵੀ ਲਾਉਣਗੇ। ਕਈ ਵਾਰ ਲੋਕ ਇੱਥੋਂ ਤੱਕ ਵੀ ਕਹਿੰਦੇ, ਤੁਸੀਂ ਵੀਡੀਓ ਵਾਇਰਲ ਹੁੰਦੀਆਂ ਨਹੀਂ ਗਿਆ, ਨਾਕੇ ਤੇ ਖੜੇ ਹੋ, ਕਹਿੰਦਾ ਹਾਂ ਦੇਖੋ ਤੇਰੇ ਪੁਲਿਸ ਵਾਲੇ ਤਿੰਨ ਬੈਠੇ ਆ, ਫੜੋ ਇਹਨਾਂ ਦਾ ਵੀ ਕਰੋ ਚਲਾਨ, ਵੀ ਉਹ ਮਾਮੇ ਦੇ ਪੁੱਤ ਆ, ਉਹਨਾਂ ਦੇ ਵਾਸਤੇ ਕਾਨੂੰਨ ਕੋਈ ਵੱਖਰਾ ਹੈ।
ਜੀ।
ਸੋ ਸਾਡੇ ਇੱਥੇ ਕਾਨੂੰਨ ਹਰ ਇੱਕ ਲਈ ਵੱਖਰਾ ਹੈ। ਚਾਰ ਸਤਰਾਂ ਤੁਹਾਡੇ ਵਾਸਤੇ ਕਿ ਕਾਨੂੰਨ ਦਮ ਅੱਗੇ ਜਾਂ ਦਮਾਂ ਅੱਗੇ ਝੁਕ ਜਾਇਆ ਕਰਦਾ ਹੈ। ਕਾਨੂੰਨ ਦਮ ਅੱਗੇ ਜਾਂ ਦਮਾਂ ਅੱਗੇ ਝੁਕ ਜਾਇਆ ਕਰਦਾ ਹੈ ਤੇ ਗਰੀਬਾਂ ਲਈ ਬਾਣੀਏ ਦੀ ਹੱਟੀ ਚੋਂ ਅਨਾਜ ਦੀ ਤਰ੍ਹਾਂ ਮੁੱਕ ਜਾਇਆ ਕਰਦਾ ਹੈ। ਇਹ ਕਾਨੂੰਨ ਸਾਡੇ ਇੱਥੇ ਭਾਰਤ ਦੇ ਵਿੱਚ ਹਰ ਇੱਕ ਬੰਦੇ ਲਈ ਵੱਖਰਾ ਆ। ਇਸੇ ਕਰਕੇ ਹੀ ਚੰਗੇ ਕਾਨੂੰਨ ਜਿਹੜੇ ਇੰਪਲੀਮੈਂਟ ਨਹੀਂ ਹੁੰਦੇ ਔਰ ਅਸੀਂ ਲੋਕ ਹਮੇਸ਼ਾ ਘਾਟੇ ਦੇ ਵਿੱਚ ਰਹਿੰਦੇ ਹਾਂ।
ਬਿਲਕੁਲ, ਅਮੀਰਾਂ ਲਈ ਵੱਖਰਾ, ਗਰੀਬਾਂ ਲਈ ਵੱਖਰਾ, ਆਹੀ ਸਭ ਕੁਝ ਹੁੰਦਾ ਆ ਰਿਹਾ ਹੈ।
ਜੀ ਜੀ
ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇਕਰ ਸੁਧਾਰ ਨਾ ਹੋਇਆ ਤਾਂ ਫਿਰ ਔਖਾ ਹੈ ਮੁਲਕ ਦਾ, ਕਿਉਂਕਿ ਸਥਿਤੀ ਅੱਗੇ ਹੀ ਚਿੰਤਾਜਨਕ ਬਣੀ ਹੋਈ ਹੈ।
ਜੀ।
ਤੇ ਹੁਣ ਇਹੀ ਬੇਨਤੀ ਕਰਨਾ ਚਾਹੁੰਦੇ ਆਪਣੇ ਦਰਸ਼ਕਾਂ ਨੂੰ ਵੀ ਕਿ ਤੁਸੀਂ ਆਪਣੀ ਤੇ ਆਪਣਿਆਂ ਦਾ ਖਿਆਲ ਰੱਖੋ ਤੇ ਆਪਣੀ ਸਿਹਤ ਤੇ ਸੁਰੱਖਿਆ ਨੂੰ ਪਹਿਲ ਦਿੰਦੇ ਹੋਏ ਇਹਨਾਂ ਟ੍ਰੈਫਿਕ ਨਿਯਮਾਂ ਨੂੰ ਆਪਣੇ ਉੱਤੇ ਲਾਗੂ ਕਰੋ, ਤਾਂ ਜੋ ਮੋਟੇ ਚਲਾਨ ਤੋਂ ਵੀ ਬਚੋ ਤੇ ਸਭ ਤੋਂ ਪਹਿਲਾਂ ਤੰਦਰੁਸਤੀ ਜਿਹੜੀ ਹੈ ਉਹ ਤੁਹਾਡੇ ਹਨਾ ਕਹਿ ਸਕਦੇ ਹਾਂ ਕਿ ਜ਼ਰੂਰੀ ਹੈ।
ਜ਼ਰੂਰੀ ਹੈ, ਕਿਉਂਕਿ ਦੇਖੋ ਤੁਹਾਡੇ ਲਈ, ਤੁਹਾਡੇ ਪਰਿਵਾਰ ਲਈ ਵੀ।
ਬਿਲਕੁਲ। ਹੂੰ
ਸੋ ਸਾਡੀ ਬੇਨਤੀ ਹੈ, ਜਿੰਨੇ ਵੀ ਟ੍ਰੈਫਿਕ ਨਿਯਮ ਨੇ ਉਹਨਾਂ ਦੀ ਪਾਲਣਾ ਕਰੋ ਤਾਂ ਕਿ ਤੁਹਾਨੂੰ ਸੜਕ ਦੇ ਉੱਪਰ ਵੀ ਇੱਕ ਚੰਗਾ ਸ਼ਹਿਰੀ ਸਮਝਿਆ ਜਾਵੇ। ਹੈਲਮਟ ਜੇ ਪਾਉਂਦੇ ਹੋ ਤਾਂ ਹੈਲਮਟ ਪਾ ਕੇ ਨਿਕਲੋ, ਜੇਕਰ ਤੁਸੀਂ ਦਸਤਾਰ ਸਜਾਉਂਦੇ ਹੋ ਤੇ ਦਸਤਾਰ ਸਜਾ ਕੇ ਨਿਕਲੋ, ਔਰ ਸੀਟ ਤੇ ਜੇਕਰ ਤੁਸੀਂ ਕਾਰ ਦੀ ਤੇ ਬੈਠੇ ਹੋ ਤੇ ਡਰਾਈਵਰ ਵੀ ਬੈਲਟ ਲਗਾਵੇ, ਨਾਲ ਦਾ ਵੀ ਬੈਲਟ ਲਗਾਵੇ, ਔਰ ਪਿਛਲੇ ਪਾਸੇ ਜਿਹੜੇ ਲੋਕ ਬੈਠੇ ਨੇ ਉਹ ਵੀ ਬੈਲਟਾਂ ਲਗਾਉਣ, ਕਿਉਂਕਿ ਹੁਣ ਸਾਰੀਆਂ ਨਵੀਆਂ ਗੱਡੀਆਂ ਦੇ ਵਿੱਚ ਪਿੱਛੇ ਬੈਲਟਾਂ ਆ ਰਹੀਆਂ ਨੇ।
ਜੀ। ਬਿਲਕੁਲ।
ਸੋ ਇਹ ਬਹੁਤ ਜ਼ਰੂਰੀ ਹੈ, ਤੁਸੀਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ। ਹਰੀ ਬੱਤੀ ਹੁੰਦੀ ਹੈ ਤੇ ਚੱਲੋ, ਪੀਲੀ ਹੁੰਦੀ ਹੈ ਤਾਂ ਦੇਖੋ ਆਲਾ ਦੁਆਲਾ, ਔਰ ਜੇਕਰ ਲਾਲ ਹੁੰਦੀ ਆ ਤੇ ਉੱਥੇ ਬ੍ਰੇਕ ਮਾਰ ਦਿਓ, ਰੁਕ ਜਾਓ, ਕਿਉਂਕਿ ਖਤਰਾ ਤੁਹਾਡੀ ਜ਼ਿੰਦਗੀ 'ਚ ਨਾ ਬਣਿਆ ਰਵੇ।
ਤਾਂ ਰੁਕ ਜਾਓ। ਜੀ।
ਇਸ ਕਰਕੇ ਇਹ ਟ੍ਰੈਫਿਕ ਲਾਈਟਾਂ ਦੀ ਪਾਲਣਾ ਵੀ ਤੁਹਾਨੂੰ ਜ਼ਰੂਰ ਕਰਨੀ ਚਾਹੀਦੀ ਹੈ। ਸੜਕ ਦੇ ਉੱਪਰ ਤੁਹਾਡਾ ਵਿਵਹਾਰ ਇਹ ਦੱਸਦਾ ਕਿ ਤੁਸੀਂ ਕਿਸ ਖਾਨਦਾਨ ਦੇ ਵਿੱਚੋਂ ਆ।
ਬਿਲਕੁਲ, ਕਿਉਂਕਿ ਬਹੁਤ ਸਾਰੀਆਂ ਥਾਵਾਂ ਤੇ ਜੋਗੀ ਜੀ ਤੁਸੀਂ ਦੇਖਿਆ ਹੋਊਗਾ ਲਿਖਿਆ ਵੀ ਹੁੰਦਾ ਕਿ ਤੇਜ਼ ਰਫ਼ਤਾਰੀ ਮੌਤ ਦੀ ਤਿਆਰੀ। ਬਹੁਤ ਸਾਰੇ ਲੋਕ ਅੱਜ ਕੱਲ੍ਹ ਨਾ ਭੱਜਣ ਦੇ ਉਹਦੇ ਵਿੱਚ ਹੁੰਦੇ ਆ, ਬਿਲਕੁਲ, ਕਿ ਅਸੀਂ ਪਹਿਲਾਂ ਚੱਲ ਜਾਈਏ, ਅਸੀਂ ਓਵਰਟੇਕ ਕਰਦੇ ਕਰਦੇ ਆਪਣੀ ਹੀ ਜਾਨ ਗਵਾ ਬਹਿੰਦੇ ਨੇ।
ਬਿਲਕੁਲ, ਦੌੜ ਲੱਗੀ ਹੋਈ ਹੈ, ਦੌੜ ਲੱਗੀ ਹੋਈ ਹੈ। ਹਾਂ ਜੀ,
ਤਾਂ ਇਹੀ ਬੇਨਤੀ ਹੈ ਕਿ ਤੁਸੀਂ ਵੀ ਖਾਸ ਖਿਆਲ ਰੱਖੋ ਤੇ ਟ੍ਰੈਫਿਕ ਨਿਯਮ ਜਿਹੜੇ ਨੇ ਉਹਨਾਂ ਨੂੰ ਆਪਣੇ ਉੱਤੇ ਵੀ ਲਾਗੂ ਕਰੋ ਤੇ ਆਪਣਾ ਤੇ ਆਪਣਿਆਂ ਦਾ ਖਾਸ ਖਿਆਲ ਰੱਖੋ।
ਬਿਲਕੁਲ।
ਜੋਗੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸ਼ੁਕਰੀਆ ਤੁਹਾਡਾ ਵੀ।
ਜੀ। ਤਾਂ ਪ੍ਰੋਗਰਾਮ ਸਵੇਰੇ ਸਵੇਰੇ ਨੂੰ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ। ਨਵੇਂ ਐਪੀਸੋਡ ਦੇ ਨਾਲ ਮੁੜ ਤੁਹਾਡੇ ਮੁਖਾਤਿਬ ਹੋਵਾਂਗੇ। ਜੁੜੇ ਰਹੋ Live Punjabi TV ਦੇ ਨਾਲ।
ਚੁਸਤੀ, ਫੁਰਤੀ ਤੇ ਜੋਸ਼ ਵਧਾਉਣ ਲਈ ਤੁਸੀਂ ਵੀ ਅੱਜ ਹੀ ਸ਼ੁਰੂ ਕਰੋ X+ Mardana course. ਕਾਲ ਕਰੋ 8283060000।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.